ਜੰਡਿਆਲਾ ਗੁਰੂ ਦਾ ਨੌਜਵਾਨ ਸੀਗਾ, ਉਹਨੇ ਦੱਸਿਆ ਕਿ ਜਿਸ ਤਰ੍ਹਾਂ ਸਾਡੀਆਂ ਪੱਗਾਂ ਲਾਹੀਆਂ ਤੇ Dustbin'ਚ ਸੁੱਟੀਆਂ ਗਈਆਂ ਨੇ।
ਸਾਡੀ ਪੱਗ ਨੂੰ ਤਾਂ ਹਿੰਦੁਸਤਾਨ 'ਚ ਰੋਲਿਆ ਜਾ ਰਿਹਾ ਤੇ ਅਸੀਂ ਪ੍ਰਧਾਨ ਮੰਤਰੀ ਦੇ ਮੂੰਹ 'ਚ ਤੀਜੇ ਕੁ ਦਿਨ ਲੱਡੂ ਪਾਉਣ ਤੁਰ ਪੈਂਦੇ ਹਾਂ ਤੇ ਅਸੀਂ ਗੱਲ ਵੀ ਤਾਂ ਆਪਦੇ ਉਹਦੇ ਕੋਲ ਰੱਖੀਏ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਤੇ ਸ਼੍ਰੋਮਣੀ ਕਮੇਟੀ ਕਹਿ ਰਹੀ ਜੀ ਕਿ ਜਦੋਂ ਕੱਲ ਉਹਨਾਂ ਨੇ ਤਸਵੀਰਾਂ ਵੇਖੀਆਂ ਤੇ ਪੱਗਾਂ ਤੱਕ ਉਹਨਾਂ ਕੋਲ ਪਹੁੰਚਾਈਆਂ ਗਈਆਂ ਨੇ।
ਰਾਜਨੀਤਿਕ ਬੰਦੇ ਇੰਨਾ ਧਰਮ ਦੀ ਦੁਨੀਆ ਵਿੱਚ ਦਾਖਲ ਅੰਦਾਜ਼ੀ ਕਰਨ ਲੱਗ ਪੈਂਦੇ ਨੇ। ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ, ਕੁੱਟ-ਕੁੱਟ ਕੇ ਪੱਗਾਂ ਤੇ ਇਹਨਾਂ ਵੀ ਲੋਕਾਂ ਦੀਆਂ ਲਾਹੀਆਂ, ਦਰਬਾਰ ਸਾਹਿਬ 'ਚ ਤੀਜੇ ਕੁ ਦਿਨ ਲਾਹੁੰਦੇ ਰਹਿੰਦੇ ਆ। ਇਹ ਤੇ ਜਥੇਦਾਰਾਂ ਦੀਆਂ ਵੀ ਲਾਹ ਦਿੰਦੇ ਨੇ, ਕਿਸੇ ਦਾ ਲਿਹਾਜ਼ ਆਪ ਹੀ ਨਹੀਂ ਕਰਦੇ ਇਹਨਾਂ ਵਿਚਾਰਿਆਂ ਨੇ, ਗਾਂਹ ਤੱਕ ਕੀ ਗੱਲ ਕਰਨੀ ਆ। ਤੇ ਚਲੋ ਤੁਸੀਂ ਆਪਣਿਆਂ ਦੀਆਂ ਤਾਂ ਲਾਹੁੰਦੇ ਹੀ ਲਾਹੁੰਦੇ ਜੇ ਰੋਜ਼, ਪਰ ਜਿਹੜੀਆਂ ਵਿਦੇਸ਼ਾਂ ਚੋਂ ਲੈ ਲੈ ਕੇ ਆਉਂਦੀਆਂ ਉਹਦੇ ਬਾਰੇ ਹਾਅ ਦਾ ਨਾਅਰਾ ਤਾਂ ਮਾਰ ਹੀ ਸਕਦੇ ਜੇ।
ਤੁਹਾਨੂੰ ਲੱਗਦਾ ਨਹੀਂ ਦੋਹਰਾ ਰਵੱਈਆ ਪੰਜਾਬੀਆਂ ਨਾਲ ਅਪਣਾਇਆ ਜਾ ਰਿਹਾ?
ਇਹ ਗੱਲ ਤਾਂ ਸੰਤ ਜਰਨੈਲ ਸੋਰੀ ਸਾਨੂੰ ਸਮਝਾਉਂਦੇ ਸਮਝਾਉਂਦੇ ਉਹਨਾਂ ਨੇ ਸੰਘਰਸ਼ ਲੜਿਆ ਤੇ ਇਹਨਾਂ ਸਾਰੇ ਰਲ ਮਿਲ ਕੇ ਆਪਣਿਆਂ ਤੇ ਦੂਜਿਆਂ ਰਲ ਕੇ ਕਰਕੇ ਦਰਬਾਰ ਸਾਹਿਬ ਤੇ ਹਮਲਾ ਤੇ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਜਿੱਦਣ ਹਿੰਦੁਸਤਾਨ ਦੀ ਰਾਖੀ ਕਰਨੀ ਉੱਥੇ ਸਾਡੇ ਸਿੱਖ ਪਾਏ ਦਿੱਤੇ ਨੇ ਬਾਰਡਰਾਂ ਤੇ, ਗਰਮੀ ਸਰਦੀ ਚ ਉਹ ਉੱਥੇ ਝੱਲਦੇ ਨੇ। ਤੇ ਜਦੋਂ ਸਿੱਖ ਆਪਦੇ ਹੱਕਾਂ ਦੀ ਗੱਲ ਕਰਦਾ ਉਦੋਂ ਅੱਤਵਾਦੀ ਤੇ ਵੱਖਵਾਦੀ ਇਹਨੂੰ ਜੇਲ੍ਹ 'ਚ ਦੇ ਦਿਓ। ਉਹ ਹਿੰਦੂ ਵੀਰ ਵੀ ਕਈ ਐਸੇ ਚਾਪਲੂਸ ਨੇ ਸਰਕਾਰਾਂ ਦੇ, ਉਹ ਵੀ ਬੜੀ ਬਕੜ ਬਕੜ ਸ਼ੁਰੂ ਕਰ ਦਿੰਦੇ ਨੇ। ਜਦੋਂ ਵਰਤਣਾ ਹੁੰਦਾ ਸਾਨੂੰ ਉਦੋਂ ਅਸੀਂ ਬਹਾਦਰ ਸੂਰਮੇ ਆ, ਜਦੋਂ ਅਸੀਂ ਆਪਣੇ ਵਾਸਤੇ ਆਪਣੇ ਹੱਕ ਮੰਗਦੇ ਆ ਉਦੋਂ ਦੇਸ਼ ਦੇ ਅਸੀਂ ਗੱਦਾਰ ਹੁੰਦੇ ਆ।
ਮੋਦੀ ਸਾਹਿਬ ਨੂੰ ਤਾਂ ਲੱਗਦਾ ਪਹਿਲਾਂ ਹੀ ਪੱਗ ਤੋਂ ਮੁਸ਼ਕਲ ਆ, ਪ੍ਰੋਬਲਮ ਨਜ਼ਰ ਆਉਂਦੀਆਂ ਨੇ। ਤੁਹਾਨੂੰ ਲੱਗਦਾ ਕਿ ਸਾਡੀ ਉਹ ਗੱਲ ਕਰ ਪਾਉਣਗੇ?
ਪ੍ਰਧਾਨ ਮੰਤਰੀ ਦੇਸ਼ ਦਾ ਸਿੱਖਾਂ ਨਾਲ ਸੁਹਿਰਦਤਾ ਕਰੇ ਕਿ ਨਾ ਕਰੇ, ਪਰ ਕੋਈ ਸਿੱਖ ਨੇ ਜਿਨ੍ਹਾਂ ਦੀਆਂ ਮਜਬੂਰੀਆਂ ਨੇ ਉਹ ਮੋਦੀ ਜੀ ਨੂੰ ਆਪਣਾ ਰੱਬ ਮੰਨਦੀਆਂ ਨੇ। 15-20 ਦਿਨ ਬਾਅਦ ਉਹ ਮੋਦੀ ਜੀ ਨਾਲ ਖਾਣਾ ਖਾਣ ਜਾਂਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਇਹੋ ਜਿਹੇ ਸਿੱਖਾਂ ਤੇ ਵਿਪਤਾ ਦੇ ਸਮੇਂ ਪੈਂਦੇ ਨੇ ਉਸ ਵੇਲੇ ਉਹਨਾਂ ਨੂੰ ਗੱਲ ਜਿਹੜੀ ਉਹ ਸੈਂਟਰ ਨਾਲ ਕਰਨੀ ਚਾਹੀਦੀ ਹੈ।
ਕੀ ਲੱਗਦਾ ਨਹੀਂ ਸਿਰ ਦਾ ਤਾਜ ਉਹ Dustbin 'ਚ ਸੁੱਟਣਾ ਜਾਵੇ, ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਸਾਹਮਣੇ ਆ ਪਾ ਰਿਹਾ?
ਤੇ ਮੈਂ ਸਮਝਦਾ ਵੀ ਜੇ ਸਿੱਖ ਹੁਣ ਵੀ ਨਾ ਲਾਮਬੰਦ ਹੋ ਕੇ ਬੋਲਿਆ ਤੇ ਜੇ ਅਸੀਂ ਗੱਲ ਵੀ ਨਾ ਕਰ ਸਕੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਹੈ। ਇਸ ਤਰ੍ਹਾਂ ਤਾਂ ਹਰੇਕ ਸਰਕਾਰਾਂ ਦਾ ਮੂੰਹ ਪੈ ਜਾਵੇਗਾ ਤੇ ਸਾਨੂੰ ਗੱਲ ਜਿਹੜੀ ਉਹ ਠੋਕ ਵਜਾ ਕੇ ਸਰਕਾਰਾਂ ਨਾਲ ਕਰਨੀ ਚਾਹੀਦੀ ਹੈ। ਜਿਹੜੇ ਇੰਡੀਆ ਤੋਂ ਗਏ ਲੋਕ ਨੇ ਸਾਰੀਆਂ ਸਟੇਟਾਂ ਦੇ, ਉਹਨਾਂ ਨੂੰ ਕੇਵਲ ਅੰਮ੍ਰਿਤਸਰ ਸਾਹਿਬ ਹੀ ਉਤਾਰਿਆ ਜਾਣਾ, ਮੈਂ ਸਮਝਦਾ ਵੀ ਇਹ ਵੀ ਸਾਨੂੰ ਇੱਕ ਬਦਨਾਮ ਕਰਨ ਵਾਸਤੇ ਸਿੱਖਾਂ ਨੂੰ ਇਹ ਸਰਕਾਰ ਇਹ ਹੱਥ ਕੰਡੇ ਅਪਣਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਜਥੇਬੰਦੀ ਹੈ, ਵੱਡੇ ਪੱਧਰ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਸਮਝਦਾ ਵੀ ਇਸ ਔਖੇ ਸਮੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਆਵਾਜ਼ ਜਿਹੜੀ ਉਠਾਉਣ ਦੀ ਬੜੀ ਲੋੜ ਹੈ।
ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਜਿੱਦਾਂ ਹੀ ਭਾਰਤੀਆਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜਣ ਦੀ ਸ਼ੁਰੂਆਤ ਕੀਤੀ ਗਈ ਤਾਂ ਸਭ ਤੋਂ ਪਹਿਲਾ ਜਹਾਜ਼ ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਤੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ ਉਤਰਦਾ ਹੋਇਆ ਨਜ਼ਰ ਆਇਆ, ਜਿਸ ਵਿੱਚ 104 ਦੇ ਕਰੀਬ ਭਾਰਤੀ ਜੀ ਸੀ ਉਹ ਨਜ਼ਰ ਆਏ। ਲੇਕਿਨ ਬੀਤੀ ਰਾਤ ਇੱਕ ਹੋਰ ਜਹਾਜ਼ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਿਆ ਤੇ ਕਰੀਬ 67 ਦੇ ਕਰੀਬ ਜਿਹੜੇ ਸੀਗੇ ਉਹ ਪੰਜਾਬੀ ਵਿੱਚ ਮੌਜੂਦ ਸਨ ਅਤੇ ਜਦੋਂ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਕਈ ਨੌਜਵਾਨਾਂ ਦੇ ਸਿਰਾਂ ਦੇ ਉੱਤੋਂ ਪੱਗਾਂ ਜਿਹੜੀਆਂ ਸਨ ਉਹ ਨਹੀਂ ਹੈਗੀਆਂ ਸਨ, ਜਿਸ ਤੋਂ ਬਾਅਦ ਇਹ ਵਿਵਾਦ ਜਿਹੜਾ ਸੀਗਾ ਲਗਾਤਾਰ ਹੀ ਤੂਲ ਫੜਦਾ ਹੋਇਆ ਨਜ਼ਰ ਆਇਆ। ਦਮਦਮੀ ਟਕਸਾਲ ਦੇ ਮੁਖੀ ਭਾਈ ਜਥੇਦਾਰ ਭਾਈ ਰਾਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜਿਸ ਤਰ੍ਹਾਂ ਦਸਤਾਰਾਂ ਲਾਹੀਆਂ ਜਾ ਰਹੀਆਂ ਨੇ, ਪਹਿਲੋਂ ਤੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਸਨ, ਹੁਣ ਅਮਰੀਕਾ 'ਚ ਆਪਾਂ ਆਪਣੇ ਆਪ ਨੂੰ ਸੇਫ ਸਮਝਦੇ ਸਾਂ, ਲੇਕਿਨ ਹੁਣ ਅਮਰੀਕਾ ਤੋਂ ਵੀ ਜਿਹੜੇ ਨੌਜਵਾਨ Deport ਹੋ ਕੇ ਆ ਰਹੇ ਨੇ, ਉਹਨਾਂ ਦੇ ਵੀ ਸਿਰਾਂ ਤੇ ਪੱਗਾਂ ਜਿਹੜੀਆਂ ਉਹ ਨਜ਼ਰ ਨਹੀਂ ਆ ਰਹੀਆਂ।
ਵੇਖੋ, ਪਹਿਲੀ ਗੱਲ ਤੇ ਇਹ ਆ ਵੀ ਜੇ ਸਾਡੇ ਦੇਸ਼ ਦੀਆਂ ਸਰਕਾਰਾਂ ਚੰਗੀਆਂ ਹੋਣ ਨਾ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ ਤੇ ਕਾਹਨੂੰ ਮਾਪਿਆਂ ਤੋਂ ਦੂਰ ਜਾ ਕੇ 35-35, 40-40 ਲੱਖ ਰੁਪਈਆ ਲਾ ਕੇ ਬੱਚੇ ਵਿਦੇਸ਼ਾਂ 'ਚ ਧੱਕੇ ਖਾਂਦੇ ਵਿਚਾਰੇ। ਤੇ ਜੇ ਹੁਣ ਉਹ ਗਏ ਨੇ ਤੇ ਉਥੋਂ ਦੀ ਸਰਕਾਰ ਨੇ, ਚਲੋ ਟਰੰਪ ਸਰਕਾਰ ਨੇ ਸਾਰਿਆਂ ਨੂੰ ਉਹ ਵਾਪਸ ਆਪੋ ਆਪਣੇ ਦੇਸ਼ਾਂ 'ਚ ਭੇਜ ਰਹੇ ਨੇ, ਪਰ ਜਿਹੜੇ ਇੰਡੀਆ ਤੋਂ ਗਏ ਲੋਕ ਨੇ ਸਾਰੀਆਂ ਸਟੇਟਾਂ ਦੇ, ਉਹਨਾਂ ਨੂੰ ਕੇਵਲ ਅੰਮ੍ਰਿਤਸਰ ਸਾਹਿਬ ਹੀ ਉਤਾਰਿਆ ਜਾਣਾ, ਮੈਂ ਸਮਝਦਾ ਵੀ ਇਹ ਵੀ ਸਾਨੂੰ ਇੱਕ ਬਦਨਾਮ ਕਰਨ ਵਾਸਤੇ ਸਿੱਖਾਂ ਨੂੰ ਇਹ ਸਰਕਾਰ ਇਹ ਹੱਥਕੰਡੇ ਅਪਣਾ ਰਹੀ ਹੈ। ਦੂਜਾ ਮਸਲਾ ਇਹ ਆ ਵੀ ਮੈਨੂੰ ਵੀ ਅੱਜ ਪਤਾ ਲੱਗਾ, ਸਿੰਘ ਨੇ ਦੱਸਿਆ ਕਿ ਜਿਹੜੇ ਬੱਚੇ ਕੱਲ੍ਹ ਅੱਜ ਲਿਆਂਦੇ ਕੱਲ੍ਹ, ਉਹਨਾਂ 'ਚ ਕੁਝ ਨੌਜਵਾਨ ਸੀ ਜਿਹੜੇ ਸਾਬਤ ਸੂਰਤ 'ਚ ਕਾਇਮ ਸੀ, ਸਿਰਾਂ ਤੇ ਜੂੜੇ ਸੀ, ਦਸਤਾਰਾਂ ਵਾਹਿਗੁਰੂ ਸੋਹਣੇ ਦਾੜ੍ਹੇ ਸੀ, ਪਰ ਉਹਨਾਂ ਨੂੰ ਵੀ ਸਿਰਾਂ ਤੇ ਪੱਗਾਂ ਨਹੀਂ ਸੀ। ਉਹਨਾਂ ਆਉਣ ਵਾਲਿਆਂ 'ਚ ਦੋ ਬਜ਼ੁਰਗ ਸੀ ਜਿਨ੍ਹਾਂ ਦੇ ਸਿਰ ਤੇ ਦਸਤਾਰ ਕੋਈ ਨਹੀਂ ਸੀ। ਉਹ ਕਹਿੰਦੇ, ਸਿੰਘ ਨੇ ਦੱਸਿਆ ਵੀ ਅਸੀਂ ਜਦੋਂ ਉਹਨਾਂ ਨੂੰ ਵੇਖਿਆ ਸਾਡਾ ਮਨ ਬਹੁਤ ਦੁਖੀ ਹੋਇਆ ਵੀ ਇਹ ਤਾਂ ਬਹੁਤ ਮਾੜੀ ਗੱਲ ਹੈ, ਕਿਉਂਕਿ ਦਸਤਾਰ ਸਿੱਖਾਂ ਦਾ ਇੱਕ ਸਿੱਖੀ ਦਾ ਸਾਡਾ ਅਨਿੱਖੜਵਾਂ ਅੰਗ ਹੈ ਸਿੱਖ ਦੀ ਪਹਿਚਾਣ ਹੀ ਦਸਤਾਰ ਨਾਲ ਹੈ ਤੇ ਗੁਰੂ ਨੇ ਸਾਨੂੰ ਇਹ ਦਸਤਾਰ ਬਖਸ਼ੀ ਹੈ।
ਜੀ।
ਪਰ ਮੈਂ ਸਮਝਦਾ ਵੀ ਟਰੰਪ ਸਰਕਾਰ ਜਿਹੜੀ ਅਮਰੀਕਨ ਹੈ, ਉਹਨਾਂ ਨੂੰ ਕੁਝ ਨਾ ਕੁਝ ਇਸ ਮਸਲੇ ਤੇ ਗੰਭੀਰਤਾ ਵਿਖਾਉਣੀ ਚਾਹੀਦੀ ਹੈ। ਜਿਹੜੇ ਸਾਡੇ ਅਮਰੀਕਾ 'ਚ ਬੈਠੇ ਧਨਾਢ ਸਿੱਖ ਨੇ, ਉਹ ਸਰਕਾਰਾਂ ਤੱਕ ਪਹੁੰਚ ਰੱਖਦੇ ਨੇ, ਇਸ ਮਸਲੇ ਤੇ ਉਹਨਾਂ ਨੂੰ ਵੀ ਇਕੱਠੇ ਹੋ ਕੇ ਇਹ ਆਵਾਜ਼ ਜਿਹੜੀ ਵੱਡੀ ਪੱਧਰ ਤੇ ਚੁੱਕਣੀ ਚਾਹੀਦੀ ਹੈ ਵੀ ਸਾਡੀ ਦਸਤਾਰ ਜਿਹੜੀ ਹੈ ਇਹ ਸਾਡੀ ਪਹਿਚਾਣ ਹੈ ਤੇ ਸਾਡੇ ਵੀਰਾਂ ਨਾਲ ਸਾਬਤ ਸੂਰਤ ਜਿਹੜੇ ਬੱਚੇ ਨੇ ਉਹਨਾਂ ਨਾਲ ਤੁਹਾਨੂੰ ਇਉਂ ਨਹੀਂ ਕਰਨਾ ਚਾਹੀਦਾ। ਇਹ ਦਸਤਾਰ ਜਿਹੜੀ ਉਹਨਾਂ ਦੇ ਸਿਰ ਤੇ ਸਜੀ ਹੋਣੀ ਚਾਹੀਦੀ ਹੈ। ਜਿੱਥੋਂ ਤੱਕ ਸਾਡੇ ਇੱਥੋਂ ਦੇ ਪੰਜਾਬ ਦੇ ਜਾਂ ਇੰਡੀਆ ਦੇ ਦੇਸ਼ ਦੀ ਗੱਲ ਹੈ, ਹਿੰਦੁਸਤਾਨ ਦੀ, ਇੱਥੇ ਵੀ ਮੈਂ ਕਹਿਣਾ ਚਾਹੁੰਦਾ ਵੀ ਵੇਖੋ, ਭਾਵੇਂ ਕਿਸੇ ਪਾਰਟੀ ਦਾ ਆਦਮੀ ਹੋਵੇ, ਜਿਹੜੇ ਰਾਜਨੀਤੀ ਕਰਨ ਵਾਲੇ ਸਾਡੇ ਵੀਰ ਨੇ, ਅਹੁਦਿਆਂ ਤੇ ਬੈਠੇ ਨੇ, ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਿੱਖਾਂ ਦੀ ਦਸਤਾਰ ਪਹਿਚਾਣ ਹੈ ਵੱਖਰੀ, ਤੇ ਇਸ ਮਸਲੇ ਤੇ ਉਹਨਾਂ ਨੂੰ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਮੋਦੀ ਜੀ ਪਿਛਲੇ ਦਿਨੀਂ ਉੱਥੇ ਗਏ ਸੀ, ਟਰੰਪ ਨੂੰ ਮਿਲ ਕੇ ਆਏ ਨੇ, ਤੇ ਉਹਨਾਂ ਨਾਲ ਸਰਕਾਰਾਂ ਸਰਕਾਰਾਂ ਨਾਲ ਗੱਲ ਕਰਦੀਆਂ ਨੇ, ਤੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਇਹ ਦਸਤਾਰ ਜਿਹੜੀ ਹੈ, ਜਿਹੜੇ ਸਿੱਖ ਦਸਤਾਰਾਂ ਸਜਾਉਂਦੇ ਨੇ, ਉਹਨਾਂ ਦੇ ਸਿਰਾਂ ਤੇ ਦਸਤਾਰ ਹੋਣੀ ਬੜੀ ਜ਼ਰੂਰੀ ਹੈ। ਇਹ ਦਸਤਾਰਾਂ ਲਾਹ ਕੇ ਭੇਜਣਾ ਇਹ ਸਰਾਸਰ ਸਾਡੇ ਨਾਲ ਬੇਨਿਆਈ ਹੈ, ਧੱਕੇਸ਼ਾਹੀ ਹੈ, ਇਹ ਨਹੀਂ ਹੋਣਾ ਚਾਹੀਦਾ। ਜਿਹੜੇ ਸੰਤ ਧਾਰਮਿਕ ਲੋਕ ਨੇ, ਲੇਕਿਨ ਉਹ ਰਾਜਨੀਤੀ ਵਿੱਚ ਵੀ ਹੱਥ ਰੱਖਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਸਮੇਂ ਤੇ ਸਾਨੂੰ ਸਾਰਿਆਂ ਨੂੰ ਆਵਾਜ਼ ਜਿਹੜੀ ਹੈ ਉਹ ਵੱਡੇ ਪੱਧਰ ਤੇ ਚੁੱਕਣੀ ਚਾਹੀਦੀ ਹੈ। ਕਈ ਮਹਾਂਪੁਰਸ਼ਾਂ ਦਾ ਬੜਾ ਸਬੰਧ ਹੈ ਮੋਦੀ ਜੀ ਨਾਲ, ਤੇ ਉਹਨਾਂ ਨੂੰ ਇਸ ਵੇਲੇ ਉਹ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਵੇਖੋ, ਜਿਹੜੇ ਅਮਰੀਕਾ ਤੋਂ ਵਿਚਾਰੇ ਆ ਰਹੇ ਨੇ ਬੱਚੇ ਜਾਂ ਸਿਆਣੇ ਬਜ਼ੁਰਗ, ਉਹਨਾਂ ਨੂੰ ਦਸਤਾਰਾਂ ਲਾਹ ਲਾ ਕੇ ਭੇਜਣਾ ਇਹ ਮੰਦਭਾਗੀ ਗੱਲ ਹੈ ਤੇ ਇਹ ਸਿੱਖਾਂ ਨੂੰ ਚਿੜਾਉਣ ਵਾਲੀ ਗੱਲ ਹੈ। ਇਸ ਵਾਸਤੇ ਇਹ ਜਿਹੜਾ ਕੰਮ ਆ ਸਰਕਾਰ ਨੂੰ, ਟਰੰਪ ਨੂੰ ਰੋਕਣਾ ਚਾਹੀਦਾ ਤੇ ਸਾਨੂੰ ਸਾਰਿਆਂ ਨੂੰ ਇਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਜਥੇਬੰਦੀ ਹੈ, ਵੱਡੇ ਪੱਧਰ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਕੌਮ ਦੇ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੈਂ ਸਮਝਦਾ ਵੀ ਇਸ ਔਖੇ ਸਮੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਆਵਾਜ਼ ਜਿਹੜੀ ਉਠਾਉਣ ਦੀ ਬੜੀ ਲੋੜ ਹੈ। ਇਹ ਸਿੱਖ ਮਸਲੇ ਨੇ, ਇਹਨਾਂ ਨੂੰ ਗੰਭੀਰਤਾ ਨਾਲ ਲੈ ਕੇ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਹੈ।
ਸਿੰਘ ਸਾਹਿਬ, ਲੱਗਦਾ ਨਹੀਂ ਤੁਸੀਂ ਕਿਹਾ ਮੋਦੀ ਸਾਹਿਬ ਜਾ ਕੇ ਗੱਲ ਕਰਨ, ਮੋਦੀ ਸਾਹਿਬ ਨੂੰ ਤਾਂ ਲੱਗਦਾ ਪਹਿਲਾਂ ਹੀ ਪੱਗ ਤੋਂ ਮੁਸ਼ਕਲ ਆ, ਪ੍ਰੋਬਲਮ ਨਜ਼ਰ ਆਉਂਦੀਆਂ ਨੇ। ਜਦੋਂ ਵੀ ਸਰਦਾਰ ਕਿਸੇ ਦੀ ਗੱਲ ਹੁੰਦੀ ਹੈ ਤਾਂ ਉਹਨੂੰ ਕਈ ਨਾਮਾਂ ਤੋਂ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ। ਤੁਹਾਨੂੰ ਲੱਗਦਾ ਕਿ ਸਾਡੀ ਉਹ ਗੱਲ ਕਰ ਪਾਉਣਗੇ ਜਾਂ ਗੱਲ ਕਰ ਪਾਏ ਹੋਣਗੇ ਉਹਨਾਂ ਨਾਲ?
ਵੇਖੋ, ਪਤਾ ਤਾਂ ਆਪਾਂ ਸਾਰਿਆਂ ਨੂੰ ਹੈਗਾ ਜੋ ਹਿੰਦੁਸਤਾਨ ਦੇ ਹਾਲਾਤ ਨੇ ਜਾਂ ਪ੍ਰਧਾਨ ਮੰਤਰੀ ਜੋ ਵੀ ਬਣਦਾ, ਕਿੰਨਾ ਕੋ ਸਿੱਖਾਂ ਨਾਲ ਸੁਹਿਰਦ ਆ। ਪ੍ਰਧਾਨ ਮੰਤਰੀ ਦੇਸ਼ ਦਾ ਸਿੱਖਾਂ ਨਾਲ ਸੁਹਿਰਦਤਾ ਕਰੇ ਕਿ ਨਾ ਕਰੇ, ਪਰ ਕੋਈ ਸਿੱਖ ਨੇ ਜਿਨ੍ਹਾਂ ਦੀਆਂ ਮਜਬੂਰੀਆਂ ਨੇ, ਕਈ ਸਾਡੇ ਸੰਤਾਂ ਦੀਆਂ ਮਜਬੂਰੀਆਂ ਨੇ ਵਿਚਾਰਿਆਂ ਦੀਆਂ, ਉਹ ਮੋਦੀ ਜੀ ਨੂੰ ਆਪਣਾ ਰੱਬ ਮੰਨਦੀਆਂ ਨੇ, ਸਭ ਕੁਝ ਉਹਨਾਂ ਨੂੰ ਮੰਨਦੀਆਂ ਨੇ, ਗੁਰੂ ਦੀ ਭੈ ਨਾਲੋਂ ਉਹਨਾਂ ਨਾਲ ਬਹੁਤੀ ਸੁਹਿਰਦਤਾ ਹੈ। ਤੇ ਘੱਟੋ ਘੱਟ ਉਹਨਾਂ ਨੂੰ ਫਿਰ ਇਸ ਮਸਲੇ ਤੇ ਵਾਚਣਾ ਤਾਂ ਪਵੇਗਾ ਨਾ ਵੀ ਅਕਸਰ ਅਸੀਂ ਸਿੱਖ ਹਾਂ ਤੇ ਅਸੀਂ ਪ੍ਰਧਾਨ ਮੰਤਰੀ ਦੇ ਮੂੰਹ 'ਚ ਤੀਜੇ ਕੁ ਦਿਨ ਲੱਡੂ ਪਾਉਣ ਤੁਰ ਪੈਂਦੇ ਹਾਂ, ਤੇ ਅਸੀਂ ਗੱਲ ਵੀ ਤਾਂ ਆਪਦੇ ਉਹਦੇ ਕੋਲ ਰੱਖੀਏ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਸੋ ਇਸ ਕਰਕੇ ਮੈਂ ਤਾਂ ਕਿਹਾ ਵੀ ਜਿਹੜੇ ਸੰਤ ਸਾਧੂ ਨੇ ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ।
ਜੀ ਜੀ।
ਭਾਵੇਂ ਵੇਖੋ ਸਾਨੂੰ ਪਤਾ ਵੀ ਸਾਡੀ ਪੱਗ ਨੂੰ ਤਾਂ ਹਿੰਦੁਸਤਾਨ 'ਚ ਰੋਲਿਆ ਜਾ ਰਿਹਾ ਤੇ ਹਿੰਦੁਸਤਾਨ ਦੀ ਸਰਕਾਰ ਤੋਂ ਅਸੀਂ ਆਸ ਰੱਖੀਏ ਵੀ ਸਾਡੀ ਪੱਗ ਦੇ ਮਸਲੇ ਤੇ ਗੱਲ ਕਰੇਗੀ, ਪਰ ਜਿਹੜੇ ਅਸੀਂ ਸਰਕਾਰਾਂ 'ਚ ਬੈਠੇ ਹਾਂ, ਸਾਡੇ ਬੜੇ ਸਿੱਖ ਨੇ ਜਿਹੜੇ ਸੈਂਟਰ 'ਚ ਪਹੁੰਚ ਰੱਖਦੇ ਨੇ, ਬੜੇ ਸਾਧੂ ਨੇ ਜਿਹੜੇ 15-20 ਦਿਨ ਬਾਅਦ ਉਹ ਮੋਦੀ ਜੀ ਨਾਲ ਖਾਣਾ ਖਾਣ ਜਾਂਦੇ ਨੇ।
ਜੀ,
ਸੋ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਇਹੋ ਜਿਹੇ ਸਿੱਖਾਂ ਤੇ ਵਿਪਤਾ ਦੇ ਸਮੇਂ ਪੈਂਦੇ ਨੇ, ਉਸ ਵੇਲੇ ਉਹਨਾਂ ਨੂੰ ਗੱਲ ਜਿਹੜੀ ਉਹ ਸੈਂਟਰ ਨਾਲ ਕਰਨੀ ਚਾਹੀਦੀ ਹੈ।
ਲੇਕਿਨ ਸਿੰਘ ਸਾਹਿਬ, ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ। ਸ਼੍ਰੋਮਣੀ ਕਮੇਟੀ ਕਹਿ ਰਹੀ ਜੀ ਕਿ ਜਦੋਂ ਕੱਲ ਉਹਨਾਂ ਨੇ ਤਸਵੀਰਾਂ ਵੇਖੀਆਂ ਤੇ ਪੱਗਾਂ ਤੱਕ ਉਹਨਾਂ ਕੋਲ ਪਹੁੰਚਾਈਆਂ ਗਈਆਂ ਨੇ। ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਇਹ ਸੰਸਥਾਵਾਂ ਨੇ, ਇਹ ਅਗਰ ਇਸ ਤਰ੍ਹਾਂ ਦੇ ਕਾਰਜ ਕਰਦੀਆਂ ਤੇ ਵਧੀਆ ਨੇ? ਤੇ ਜੇਕਰ ਲੱਗਦਾ ਨਹੀਂ ਕਿ ਖੁਦ ਵੀ ਕਿਸੇ ਟਾਈਮ ਜੋ 328 ਸਰੂਪਾਂ ਦਾ ਮਾਮਲਾ ਹੈ, ਉਦੋਂ ਵੀ ਬਹੁਤ ਸਾਰੀਆਂ ਪੱਗਾਂ ਦਾ ਇਸ਼ੂ ਜਿਹੜਾ ਸੀਗਾ ਉਹ ਸਾਹਮਣੇ ਆਇਆ ਸੀਗਾ?
ਵੇਖੋ ਜੀ, ਜਿਹੜਾ ਬੰਦਾ ਸੱਚ ਬੋਲੂਗਾ, ਧਰਮ ਦੀ ਗੱਲ ਕਰੂਗਾ, ਭਾਵੇਂ SGPC ਹੋਵੇ, ਭਾਵੇਂ ਕੋਈ ਹੋਵੇ, ਰਾਜਨੀਤਿਕ ਬੰਦੇ ਇੰਨਾ ਧਰਮ ਦੀ ਦੁਨੀਆ ਵਿੱਚ ਦਖਲ ਅੰਦਾਜ਼ੀ ਕਰਨ ਲੱਗ ਪੈਂਦੇ ਨੇ। ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ, ਤੇ ਉਦੋਂ ਕੁੱਟ-ਕੁੱਟ ਕੇ ਪੱਗਾਂ ਤੇ ਇਹਨਾਂ ਵੀ ਲੋਕਾਂ ਦੀਆਂ ਲਾਹੀਆਂ, ਦਰਬਾਰ ਸਾਹਿਬ 'ਚ ਤੀਜੇ ਕੁ ਦਿਨ ਲਾਹੁੰਦੇ ਰਹਿੰਦੇ ਆ ਇਹ ਤੇ ਜਥੇਦਾਰਾਂ ਦੀਆਂ ਵੀ ਲਾਹ ਦਿੰਦੇ ਨੇ।
ਜੀ।
ਕਿਸੇ ਦਾ ਲਿਹਾਜ਼ ਆਪ ਹੀ ਨਹੀਂ ਕਰਦੇ ਇਹਨਾਂ ਵਿਚਾਰਿਆਂ ਨੇ, ਗਾਂਹ ਤੱਕ ਕੀ ਗੱਲ ਕਰਨੀ ਆ। ਪਰ ਗੱਲ ਇਹ ਆ ਵੀ ਹੁਣ ਇਹ ਜਿਹੜੇ ਕਾਬਜ ਲੋਕ ਉੱਥੇ ਨੇ ਸ਼੍ਰੋਮਣੀ ਕਮੇਟੀ ਦੇ, ਆਪਾਂ ਤਾਂ ਉਹਨਾਂ ਨੂੰ ਕਹਿ ਸਕਦੇ ਹਾਂ ਨਾ ਵੀ ਤੁਹਾਡੀ ਆਵਾਜ਼ ਗਾਂਹ ਜਾਂਦੀ ਆ, ਤੇ ਚਲੋ ਤੁਸੀਂ ਆਪਣਿਆਂ ਦੀਆਂ ਤਾਂ ਲਾਹੁੰਦੇ ਹੀ ਲਾਹੁੰਦੇ ਜੇ ਰੋਜ਼, ਪਰ ਜਿਹੜੀਆਂ ਵਿਦੇਸ਼ਾਂ ਚੋਂ ਲੈ ਲੈ ਕੇ ਆਉਂਦੀਆਂ ਉਹਦੇ ਬਾਰੇ ਹਾਂ ਦਾ ਨਾਅਰਾ ਤਾਂ ਮਾਰ ਹੀ ਸਕਦੇ ਜੇ।
ਬਿਲਕੁਲ, ਇੱਕ ਇੱਥੇ ਜੰਡਿਆਲਾ ਗੁਰੂ ਦਾ ਨੌਜਵਾਨ ਸੀਗਾ, ਉਹਨੇ ਦੱਸਿਆ ਕਿ ਜਿਸ ਤਰ੍ਹਾਂ ਸਾਡੀਆਂ ਪੱਗਾਂ ਲਾਹੀਆਂ ਤੇ Dustbin'ਚ ਸੁੱਟੀਆਂ ਗਈਆਂ ਨੇ, ਕੀ ਲੱਗਦਾ ਨਹੀਂ ਸਿਰ ਦਾ ਤਾਜ ਉਹ Dustbin'ਚ ਸੁੱਟਣਾ ਜਾਵੇ? ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਸਾਹਮਣੇ ਆ ਪਾ ਰਿਹਾ ਜੀ।
ਬਹੁਤ ਮਾੜੀ ਗੱਲ ਹੈ ਜੇ ਡਸਟਬਿਨਾਂ ਚੋਂ ਦਸਤਾਰਾਂ ਲਾਹ ਲਾ ਕੇ ਸੁੱਟੀਆਂ ਨੇ, ਤੇ ਮੈਂ ਸਮਝਦਾ ਵੀ ਜੇ ਸਿੱਖ ਹੁਣ ਵੀ ਨਾ ਲਾਮਬੰਦ ਹੋ ਕੇ ਬੋਲਿਆ ਤੇ ਜੇ ਅਸੀਂ ਗੱਲ ਵੀ ਨਾ ਕਰ ਸਕੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਹੈ। ਇਸ ਤਰ੍ਹਾਂ ਤਾਂ ਹਰੇਕ ਸਰਕਾਰਾਂ ਦਾ ਮੂੰਹ ਪੈ ਜਾਵੇਗਾ, ਤੇ ਸਾਨੂੰ ਗੱਲ ਜਿਹੜੀ ਉਹ ਠੋਕ ਵਜਾ ਕੇ ਸਰਕਾਰਾਂ ਨਾਲ ਕਰਨੀ ਚਾਹੀਦੀ ਹੈ। ਉਹਦੇ ਵਾਸਤੇ ਸਾਨੂੰ ਕੁਝ ਨਾ ਕੁਝ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ।
ਲੇਕਿਨ ਅਸੀਂ ਹਮੇਸ਼ਾ ਹੀ ਪੱਗ ਦੀ ਗੱਲ ਕਰਦੇ ਹਾਂ ਜੀ ਕਿ ਬੜੀਆਂ ਵੱਡੀਆਂ ਸੰਸਥਾਵਾਂ ਕਹਿੰਦੀਆਂ ਨੇ ਅਸੀਂ ਬਹੁਤ ਪੱਗ ਨੂੰ ਪ੍ਰਫੁੱਲਿਤ ਕੀਤਾ ਹੈ, ਪੱਗ ਦੇ ਕਰਕੇ ਕਈ ਵੱਡੇ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਅਮਰੀਕਾ 'ਚ ਵੀ ਨੇ, ਕੈਨੇਡਾ 'ਚ ਵੀ ਨੇ, ਅਸੀਂ ਪੱਗ ਦੀ ਸ਼ਾਨ ਜਿਹੜੀ ਆ ਵਧਾਈ ਹੈ। ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਕਿਤੇ ਨਾ ਕਿਤੇ ਨਮੋਸ਼ੀ ਵੀ ਲੈ ਕੇ ਆਉਂਦੀਆਂ ਨੇ?
ਵੇਖੋ, ਜਿਨ੍ਹਾਂ ਨੇ ਵਧਾਇਆ ਸ਼ਾਨ ਨੂੰ, ਚੰਗੀ ਗੱਲ ਆ, ਪਰ ਅੱਜ ਜੇ ਸ਼ਾਨ ਖਤਰੇ 'ਚ ਪਈ ਹੈ ਤੇ ਫਿਰ ਅਸੀਂ ਆਵਾਜ਼ ਤਾਂ ਚੁੱਕੀਏ ਨਾ। ਜੇ ਅਸੀਂ ਸ਼ਾਨ ਨੂੰ ਵਧਾਇਆ, ਸਿਰਾਂ ਤੇ ਦਸਤਾਰਾਂ ਸਜਾਈਆਂ, ਸਾਰੇ ਸੈਂਟਰ ਤੱਕ ਪਹੁੰਚ ਹੈ ਕਈ ਸਿੱਖਾਂ ਦੀ, ਉੱਥੇ ਸੈਂਟਰ ਤੱਕ ਪਹੁੰਚ ਅਮਰੀਕਾ ਵਿੱਚ ਵੜ ਵੜ ਧਨਾਢ ਸਿੱਖਾਂ ਦੀ। ਜੇ ਉਹਨਾਂ ਨੇ ਪੱਗ ਸਿਰ ਤੇ ਰੱਖ ਕੇ ਸ਼ਾਨ ਸਿੱਖਾਂ ਦੀ ਬਣਾਈ ਹੈ ਤੇ ਅੱਜ ਸਿੱਖਾਂ ਦੀ ਸ਼ਾਨ ਖਤਰੇ 'ਚ ਪੈ ਰਹੀ ਹੈ, ਤੇ ਅੱਜ ਸਾਨੂੰ ਬੋਲਣਾ ਤਾਂ ਚਾਹੀਦਾ ਨਾ।
ਲੇਕਿਨ ਦੋਹਰਾ ਮਾਪਦੰਡ ਨਹੀਂ ਨਜ਼ਰ ਆਉਂਦਾ ਜੀ? ਜਦੋਂ ਲੜਾਈ ਜਦੋਂ ਹੁੰਦੀ ਆ, ਬਾਰਡਰਾਂ ਤੇ ਸੁਰੱਖਿਆ ਦੀ ਜ਼ਰੂਰਤ ਹੁੰਦੀ ਹੈ ਉਦੋਂ ਸਰਦਾਰ, ਜਦੋਂ ਇਸ ਤਰ੍ਹਾਂ ਦੇ ਕੰਮ ਹੋਣ ਤੇ ਉਦੋਂ ਉਹਨਾਂ ਨਾਲ ਇਸ ਤਰ੍ਹਾਂ ਦਾ ਦੋਹਰਾ ਰਵੱਈਆ ਅਪਣਾਇਆ ਜਾ ਰਿਹਾ। ਤੁਹਾਨੂੰ ਲੱਗਦਾ ਨਹੀਂ ਦੋਹਰਾ ਰਵੱਈਆ ਪੰਜਾਬੀਆਂ ਨਾਲ ਅਪਣਾਇਆ ਜਾ ਰਿਹਾ?
ਇਹ ਗੱਲ ਤਾਂ ਸੰਤ ਜਰਨੈਲ ਸੋਰੀ ਸਾਨੂੰ ਸਮਝੌਤੇ ਸਮਝੌਤੇ ਵਿੱਚ ਉਹਨਾਂ ਨੇ ਸੰਘਰਸ਼ ਲੜਿਆ ਤੇ ਇਹਨਾਂ ਸਾਰੇ ਰਲ ਮਿਲ ਕੇ ਆਪਣਿਆਂ ਤੇ ਦੂਜਿਆਂ ਰਲ ਕੇ ਕਰਕੇ ਦਰਬਾਰ ਸਾਹਿਬ ਤੇ ਹਮਲਾ ਤੇ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ।
ਕਿਉਂਕਿ ਦੋਹਰੇ ਮਾਪਦੰਡ ਦਾ ਹੀ ਤਾਂ ਸਾਰਾ ਰੌਲਾ। ਜਿੱਦਣ ਹਿੰਦੁਸਤਾਨ ਦੀ ਰਾਖੀ ਕਰਨੀ, ਉੱਥੇ ਸਾਡੇ ਸਿੱਖ ਪਾਏ ਦਿੱਤੇ ਨੇ ਬਾਰਡਰਾਂ ਤੇ, ਗਰਮੀ ਸਰਦੀ ਚ ਉਹ ਉੱਥੇ ਝੱਲਦੇ ਨੇ।
ਜੀ।
ਤੇ ਜਦੋਂ ਕੋਈ ਜੰਗ ਦਾ ਬਿਗਲ ਵੱਜਦਾ, ਉਦੋਂ ਦੇਸ਼ ਸੇਵਾ ਬਰ ਮੋਹਿ ਸ਼ੁਭ ਕਰਮਨ ਤੇ ਕਬੂ ਨਾ ਟਰੋ। ਤੇ ਰਾਜਨਾਥ ਸਿੰਘ ਪਿੱਛੇ 2 ਸਾਲ ਗਏ, ਉਹ ਜੈਕਾਰੇ ਛੱਡਦਾ ਸੀ ਤੇ ਬਾਰਡਰ ਤੇ ਜਾ ਕੇ ਸਿੱਖ ਫੌਜ ਦੇ ਨਾਲ।
ਜੀ। ਜੀ।
ਤੇ ਜਦੋਂ ਸਿੱਖ ਆਪਦੇ ਹੱਕਾਂ ਦੀ ਗੱਲ ਕਰਦਾ, ਉਦੋਂ ਅੱਤਵਾਦੀ ਤੇ ਵੱਖਵਾਦੀ ਇਹਨੂੰ ਜੇਲ੍ਹ 'ਚ ਦੇ ਦਿਓ, ਇਹ ਦੇਸ਼ ਦੇ ਦੁਸ਼ਮਣ ਨੇ। ਉਹ ਹਿੰਦੂ ਵੀਰ ਵੀ ਕਈ ਐਸੇ ਚਾਪਲੂਸ ਨੇ ਸਰਕਾਰਾਂ ਦੇ, ਉਹ ਵੀ ਬੜੀ ਬਕੜ ਬਕੜ ਸ਼ੁਰੂ ਕਰ ਦਿੰਦੇ ਨੇ। ਜਦੋਂ ਵਰਤਣਾ ਹੁੰਦਾ ਸਾਨੂੰ, ਉਦੋਂ ਅਸੀਂ ਬਹਾਦਰ ਸੂਰਮੇ ਆ। ਜਦੋਂ ਅਸੀਂ ਆਪਣੇ ਵਾਸਤੇ ਆਪਣੇ ਹੱਕ ਮੰਗਦੇ ਆ, ਉਦੋਂ ਦੇਸ਼ ਦੇ ਅਸੀਂ ਗੱਦਾਰ ਹੁੰਦੇ ਆ।
ਲੇਕਿਨ ਸਿੰਘ ਸਾਹਿਬ, 18,000 ਦੇ ਕਰੀਬ ਹਜੇ ਭਾਰਤੀ ਵਾਪਸ ਹੋਣੇ, ਉਹਨਾਂ 'ਚ ਕਈ ਪਤਾ ਨਹੀਂ ਕਿੰਨੇ ਕੁ ਹੋਰ ਸਿੱਖ ਨੌਜਵਾਨ ਹੋਣਗੇ, ਕਿੰਨੇ ਕੁ ਸਿੱਖ ਬਜ਼ੁਰਗ ਹੋਣਗੇ, ਕਿੰਨੇ ਕੁ ਸਿੱਖ ਬੱਚੇ ਹੋਣਗੇ। ਤੁਹਾਨੂੰ ਲੱਗਦਾ ਨਹੀਂ ਕਿ ਸਾਰਿਆਂ ਨੂੰ ਮਿਲ ਕੇ ਡੋਨਲਡ ਟਰੰਪ ਨੂੰ ਇੱਕ ਪੱਤਰ ਲਿਖਣਾ ਚਾਹੀਦਾ ਕਿ ਪੱਗਾਂ ਤੇ ਕਮ ਸੇ ਕਮ ਨਾ ਲਾਹੀਆਂ ਜਾਣ? ਜੇਕਰ ਉਹਨਾਂ ਨੇ ਕੋਈ ਗਲਤੀ ਕੀਤੀ ਹੈ, ਜੇ ਉਹ ਆਪਣੇ ਜਿਹੜੀ ਸੁਰੱਖਿਆ ਲੈਣ ਵਾਸਤੇ ਜਾਂ ਆਪਣੀ ਵਧੀਆ ਰੋਟੀ ਕਮਾਉਣ ਵਾਸਤੇ ਜਾਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਉੱਥੇ ਗਏ ਨੇ, ਜ਼ਿਆਦਾ ਪੈਸੇ ਲਾ ਕੇ 40 40, 45 45 ਲੱਖ ਰੁਪਇਆ, ਉਹਨਾਂ ਵਾਪਸ ਤੇ ਬੇਸ਼ੱਕ ਭੇਜ ਦੇ, ਲੇਕਿਨ ਪੱਗਾਂ ਤੇ ਨਾ ਕਮ ਸੇ ਕਮ ਲਾਹੀਆਂ ਜਾਣ। ਲੱਗਦਾ ਲੈਟਰ ਲਿਖਣ ਦੀ ਜ਼ਰੂਰਤ ਹੈ ਸਾਰੀਆਂ ਜਥੇਬੰਦੀਆਂ ਨੂੰ ਮਿਲ ਕੇ ਜੀ?
ਵੇਖੋ, ਲੈਟਰ ਤਾਂ ਲਿਖਣ ਦੀ ਜ਼ਰੂਰਤ ਹੈ ਵੀ ਬੰਦੇ ਮਜਬੂਰੀ ਵਸ 35 35, 40 40 ਲੱਖ ਰੁਪਈਆ ਭਰ ਕੇ ਏਜੰਟਾਂ ਨੂੰ ਤੇ ਮਜਬੂਰੀ ਵਸ ਉਹ ਬੱਚੇ ਲੋਕ ਵਿਚਾਰੇ।
ਜੀ।
ਮੈਂ ਪਹਿਲਾਂ ਹੀ ਕਿਹਾ ਵੀ ਸਾਡਾ ਦੇਸ਼ ਚੰਗਾ ਹੋਵੇ ਤੇ ਸਾਡੇ ਬੱਚੇ ਕਿਉਂ ਧੱਕੇ ਖਾਣ।
ਜੀ।
ਸੋ ਮਜਬੂਰੀ ਵਸ ਵਿਚਾਰੇ ਲੋਕ ਜਿਹੜੇ ਗਏ ਨੇ, ਤੇ ਜੇ ਉਹਨਾਂ ਨੂੰ ਘੱਲਿਆ ਜਾ ਰਿਹਾ ਤਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਤਾਂ ਨਾ ਨਾ ਕੱਢੋ ਉੱਥੋਂ।
ਜੀ।
ਕਿਵੇਂ ਜਿਹੜੇ ਹੁਣ ਜਹਾਜ਼ 'ਚ ਬੈਠੇ ਨੇ, ਉਹਨਾਂ ਨੂੰ ਹੱਥ ਕੜੀਆਂ ਲਾ ਕੇ ਇੱਥੇ ਲਿਆਂਦਾ, ਨੰਗੇ ਸਿਰ ਲਿਆਂਦਾ, ਉਹਨਾਂ ਦੀਆਂ ਪੱਗਾਂ Dustbin'ਚ ਸੁੱਟ ਦੇਣੀਆਂ।
ਜੀ।
ਇਹ ਤਾਂ ਕੋਈ ਚੰਗੀ ਗੱਲ ਨਹੀਂ ਨਾ ਹੈ। ਸੋ ਇਹ ਜਿਹੜੀ ਸਾਰੀ ਗੱਲ ਹੈ, ਬਹੁਤ ਮੰਦਭਾਗੀ ਹੈ ਜੀ।
ਬਿਲਕੁਲ ਬਿਲਕੁਲ ਮੰਦਭਾਗੀ ਘਟਨਾ ਜ਼ਰੂਰ ਕਹੀ ਜਾ ਰਹੀ ਹੈ, ਕਿਉਂਕਿ ਲਗਾਤਾਰ ਹੀ ਕੱਲ੍ਹ ਦੀਆਂ ਜਦੋਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਹਰ ਇੱਕ ਸਿੱਖ ਦਾ ਹਿਰਦਾ ਜਿਹੜਾ ਸੀਗਾ ਉਹ ਵਲੂੰਧਰਿਆ ਹੋਇਆ ਨਜ਼ਰ ਆਇਆ, ਕਿਉਂਕਿ ਸਿੱਖ ਦੀ ਪੱਗ ਉਸ ਦਾ ਤਾਜ ਹੈ ਤੇ ਜਦੋਂ ਉਸ ਦਾ ਤਾਜ ਲਾਹਿਆ ਜਾਂਦਾ ਹੈ ਤਾਂ ਬਹੁਤ ਸਾਰੇ ਲੋਕਾਂ ਵੱਲੋਂ ਅਤੇ ਖਾਸ ਤੌਰ ਤੇ ਸਿੱਖ ਜਗਤ ਵੱਲੋਂ ਜਿਹੜਾ ਹੈ ਰੋਸ ਜਿਹੜਾ ਹੈ ਉਹ ਜ਼ਰੂਰ ਜਾਗਦਾ ਹੈ। ਲੇਕਿਨ ਕਿਤੇ ਨਾ ਕਿਤੇ ਡੋਨਲਡ ਟਰੰਪ ਵੱਲੋਂ ਚੁੱਕੇ ਗਏ ਕਦਮ ਨੂੰ ਲੈ ਕੇ ਬੇਸ਼ੱਕ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਨਿਰਾਸ਼ ਨਜ਼ਰ ਆ ਰਿਹਾ, ਲੇਕਿਨ ਆਹ ਦੂਸਰਾ ਜਿਹੜਾ ਕਦਮ ਚੁੱਕਿਆ ਗਿਆ ਹੈ, ਜਿਹਦੇ ਵਿੱਚ ਸਿੱਖ ਨੌਜਵਾਨਾਂ ਦੀਆਂ ਪੱਗਾਂ ਜਿਹੜੀਆਂ ਲਾਹ ਲਾਹ ਕੇ Dustbin 'ਚ ਸੁੱਟੀਆਂ ਗਈਆਂ ਨੇ, ਉਸ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਵਿਰੋਧ ਵੀ ਨਜ਼ਰ ਆ ਰਿਹਾ। ਔਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਾਰੇ ਸਿੱਖ ਜਥੇਬੰਦੀਆਂ ਨੂੰ ਮਿਲ ਕੇ ਜ਼ਰੂਰ ਇਸ ਲਈ ਜਿਹੜਾ ਹੈ ਉਹ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਖਾਸ ਤੌਰ ਤੇ ਇੱਕ ਪੱਤਰ ਲਿਖਣ ਦੀ ਜ਼ਰੂਰਤ ਹੈ ਡੋਨਲਡ ਟਰੰਪ ਨੂੰ, ਤਾਂ ਜੋ ਕਿ ਭਵਿੱਖ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਾ ਹੋ ਸਕੇ। ਨਾਲ ਹੀ ਸਿੰਘ ਸਾਹਿਬ ਹੋਣਾਂ ਦਾ ਕਹਿਣਾ ਹੈ ਕਿ ਸਾਨੂੰ ਉਹ ਲੀਡਰਾਂ ਨੂੰ ਜਾਂ ਉਹ ਜਿਹੜੇ ਸਿਆਸੀ ਲੀਡਰ ਨੇ, ਉਹ ਜੋ ਸਿੱਖ ਸਿਆਸੀ ਲੀਡਰ ਨੇ, ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ, ਤਾਂ ਜੋ ਕਿ ਇਸ ਦਾ ਸਾਰਥਿਕ ਹੱਲ ਜਿਹੜਾ ਹੈ ਉਹ ਕੱਢਿਆ ਜਾ ਸਕੇ ਅਤੇ ਸਿੱਖ ਦੀ ਪੱਗ ਨੂੰ ਜਿਹੜਾ ਹੈ ਉਹ ਕਿਸੇ ਵੀ ਢੰਗ ਨਾਲ ਰੋਲਿਆ ਨਾ ਜਾ ਸਕੇ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।